ਇਹ ਮਾਮਲਾ ਜੀ ਰਾਤ ਸਾਨੂੰ ਜਦੋਂ ਇਨਫੋਰਮੇਸ਼ਨ ਆਈ ਐਸਐਸਪੀ ਤੇ ਹੋਰ ਕੰਟਰੋਲ ਰੂਮ ਤੋਂ ਇਤਲਾਹ ਮਿਲੀ, ਤਾਂ ਅਸੀਂ ਜਾ ਕੇ ਦੇਖਿਆ ਵੀ ਇੱਕ ਅਹ, ਜਿਹੜਾ ਇਹਦਾ ਅਹ, ਧਨੌਲੇ ਦਾ ਬਾਈਪਾਸ ਹੈ, ਉਹਦੇ ਤੋਂ ਦਾਨਗੜ੍ਹ ਨੂੰ ਇੱਕ ਸੜਕ ਜਾਂਦੀ ਹੈ। ਜਿਹੜਾ ਉਹ ਦਾਨਗੜ੍ਹ ਦੀ ਸੜਕ ਤੋਂ ਥੋੜਾ ਜਿਹਾ ਸੌ ਦੋ ਸੌ ਮੀਟਰ ਅੱਗੇ ਬਰਨਾਲੇ ਵੱਲ ਨੂੰ ਜਿੱਥੇ ਡਿਵਾਈਡਰ ਹੁੰਦਾ ਹੈ, ਉਹਦੇ ਵਿਚਾਲੇ ਪੁਲ ਬਣਿਆ ਹੋਇਆ ਹੈਗਾ। ਉਹ ਵਿਚਾਲੇ ਖਾਲੀ ਜਗ੍ਹਾ ਵੀ ਉਹ ਜਿਹੜੀ ਕੰਧ ਹੈਗੀ, ਉਹ ਕੰਧ ਨਾਲ ਗੱਡੀ ਟਕਰਾ ਕੇ ਹੋਂਡਾ ਸਿਟੀ ਕੰਧ ਨੂੰ ਤੋੜ ਕੇ ਉਹ ਡਰੇਨ ਦੇ ਵਿੱਚ ਡਿੱਗੀ ਹੋਈ, ਤਾਂ ਉਹਨੂੰ ਅੱਗ ਲੱਗੀ ਹੋਈ ਸੀਗੀ। ਇੱਕ ਬੰਦਾ ਚਾਲਕ ਸੀ ਜਿਹੜਾ ਵਿੱਚ ਹੀ ਉਹਦੇ ਅੱਗ ਨਾਲ ਸੜ ਕੇ ਜਿਸ ਦੀ ਮੌਕੇ ਤੇ ਮੌਤ ਹੋ ਗਈ। ਤੇ ਮੌਕੇ ਤੇ ਹਾਜ਼ਰ ਡਿਊਟੀ ਅਫਸਰ ਏਐਸਆਈ ਜਸਵੀਰ ਸਿੰਘ ਨੇ ਜਿਹੜੀ ਉਹਦੀ ਲਾਸ਼ ਆ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪੀਟਲ ਬਰਨਾਲਾ ਤੱਕ ਅਹ, ਮੋਰਚਰੀ ਚ ਰਖਵਾ ਦਿੱਤਾ ਸੀਗਾ, ਜਿਸ ਤੇ ਸਵੇਰੇ ਉੱਤੇ ਅਹ, ਮਰਨ ਵਾਲੇ ਦਾ ਮ੍ਰਿਤਕ ਦਾ ਨਾਮ ਜਿਹੜਾ ਹੈਗਾ ਹਨੀ ਸਿੰਘ ਪੁੱਤਰ ਰਾਮ ਸਿੰਘ ਹੈ। ਸ਼ਨਾਖਤ ਕਰਦੇ ਹੋਏ ਪਤਾ ਲੱਗਿਆ ਵੀ ਇਹ ਸੁਨਾਮ ਦਾ ਰਹਿਣ ਵਾਲਾ ਸੀਗਾ, ਤਾਂ ਉਹਦੇ ਘਰਦਿਆਂ ਨਾਲ ਕੰਟੈਕਟ ਕਰਕੇ ਉਸਦੇ ਪਿਤਾ ਰਾਮ ਸਿੰਘ ਦੇ ਬਿਆਨ ਤੇ ਜਿਹੜੀ ਹੈਗੀ ਆ ਇਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਈ ਗਈ ਹੈ, ਕਿਉਂਕਿ ਇਸ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੈ। ਇਸੇ ਤੋਂ ਗੱਡੀ ਦਾ ਬੈਲੈਂਸ ਵਿਗੜਦੇ ਹੋਏ ਜਾਂ ਕਿਸੇ ਹੋਰ ਕਾਰਨ, ਮੋਬਾਈਲ ਜਾਂ ਨੀਂਦ ਕਹਿ ਸਕਦੇ ਹਾਂ ਆਪਾਂ ਵੀ ਇਹਦੇ ਤੋਂ ਗੱਡੀ ਸੰਭਲੀ ਨਹੀਂ, ਤਾਂ ਇਹਦਾ ਐਕਸੀਡੈਂਟ ਜਿਹੜਾ ਹੈਗਾ ਉਹ ਹੋ ਗਿਆ।
ਇਹ ਕਿੱਥੋਂ ਤੇ ਕਿੱਧਰ ਜਾ ਰਿਹਾ ਸੀ?
ਇਹ ਕੜੈਲ ਪਿੰਡ ਤੋਂ ਆਇਆ ਸੀਗਾ। ਉਹਦੇ ਪਿਓ ਦੇ ਮੁਤਾਬਕ, ਦੱਸਣ ਮੁਤਾਬਕ, ਇਹ ਆਪਦੀ ਭੈਣ ਨੂੰ ਮਿਲਣ ਇੱਧਰ ਪਿੰਡ ਸੀਗਾ ਰਾਮਪੁਰਾ ਫੂਲ ਸਾਈਡ ਕਿਤੇ ਜਾ ਰਿਹਾ ਸੀਗਾ।
ਕਿੰਨੀ ਕੁ ਉਮਰ ਸੀ ਸਰ ਤੇ ਵਿਆਹਿਆ ਹੋਇਆ?
ਇਹਦੀ ਤੇਈ ਕੁ ਸਾਲ ਉਮਰ ਸੀਗੀ। ਨਹੀਂ, ਵਿਆਹਿਆ ਨਹੀਂ ਸੀ।
ਕੀ ਕਾਰਵਾਈ ਅਮਲ 'ਚ ਲਿਆਂਦੀ ਹੈ ਸਰ?
ਆਪਣੇ ਵੱਲੋਂ ਇੱਕ ਸੌ ਚੁਹੱਤਰ ਦੀ ਤਾਂ ਪਰ ਆ ਨਵੀਂ ਆ ਗਈ ਆਪਣੀ ਇੱਕ ਸੌ ਚੁਰਾਨਵੇਂ ਬੀਐਨਐਸ, ਪੁਰਾਣੀ ਜਿਹਨੂੰ ਆਪਾਂ ਇੱਕ ਸੌ ਚੁਹੱਤਰ ਸੀਆਰਪੀਸੀ ਦੀ ਕਾਰਵਾਈ ਕਹਿੰਦੇ ਹਾਂ। ਗੱਡੀ ਸੀ ਇਹਦੀ ਹੋਂਡਾ ਸਿਟੀ, ਦਿੱਲੀ ਨੰਬਰ ਸੀ।